ਜਾ ਕੋ ਆਏ
ਸੋਈ ਬਿਹਾਜੋ, ਜਾ ਕੋ ਆਏ ਸੋਈ ਬਿਹਾਜੋ,
ਗੁਰ ਤੇ
ਮਨਹਿ ਬਸੇਰਾ, ਗੁਰ ਤੇ ਮਨਹਿ ਬਸੇਰਾ।
ਨਿਜ ਘਰ
ਮਹਿਲ ਪਾਵੋ ਸੁਖ ਸਹਜੇ,
ਨਿਜ ਘਰ
ਮਹਿਲ ਪਾਵੋ ਸੁਖ ਸਹਜੇ, ਨ ਹੋਏ ਕੋ ਫੇਰਾ, ਔਰ ਨ ਹੋਏ ਕੋ ਫੇਰਾ।
ਔਰ
ਆਗੈ ਬਸਨ ਸੁਹੇਲਾ, ਆਗੈ ਬਸਨ ਸੁਹੇਲਾ।
ਈਹਾ ਕਾਟ ਚਲੋ ਹਰ ਲਾਹਾ, ਈਹਾ ਕਾਟ ਚਲੋ ਹਰ ਲਾਹਾ,
ਆਗੈ ਬਸਨ
ਸੁਹੇਲਾ, ਆਗੈ
ਬਸਨ ਸੁਹੇਲਾ।
ਅੰਤਰਯਾਮੀ
ਪੁਰਖ ਵਿਦਾਤੇ, ਅੰਤਰਜਾਮੀ ਪੁਰਖ ਵਿਦਾਤੇ, ਸਰਦਾ ਮਨ ਕੀ ਪੂਰੇ। ਅੰਤਰਜਾਮੀ ਪੁਰਖ ਵਿਦਾਤਾ, ਸਰਦਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਨਾਨਕ ਦਾਸ ਹੈ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰ। ਨਾਨਕ ਦਾਸ ਇਹ ਸੁਖ ਮੰਗੈ, ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰ, ਮੁਖ ਕਰ ਸੰਤਨ ਕੀ ਧੂਰ।
ਤਿਆਰ ਨਹੀਂ ਹੋਏ ਤੇ ਅਸੀਂ ਹਲੇ ਤਿਆਰ ਨਹੀਂ ਹੋਏ, ਵੀਡੀਓ ਸਾਡੀ ਐਵੇਂ ਨਾ ਬਣਾਈ ਜਾ।
ਹੈਂ?
ਮੈਂ ਹਲੇ ਤਿਆਰ ਨਹੀਂ ਹੋਈ, ਮੈਂ ਤਿਆਰ ਹੋ ਗਈ ਫੇਰ ਬਣਾਈ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ।
ਮੈਂ ਤਾਂ ਕੱਪੜੇ ਕੁਪੜੇ ਤੇ ਪਾਏ ਹਾਲ ਤੇ ਮੈਂ ਲੱਗੀ ਹੈ ਹੁਣ ਮੈਨੂੰ ਭਾਂਡੇ ਵੀ
ਹੈਂ?
ਮਾਦਰੀ ਬਣਨਾ ਨਹੀਂ ਭਰਾਵਾ, ਪਾਪਾ ਨੂੰ ਐ ਜੁਗਾੜ ਦੇ ਨਾਲ ਬਣਾਂਗੇ।
ਆ ਗੱਲ ਕਰੋ ਤੁਹਾਡੀ ਮੈਡਮ ਦਾ ਫੋਨ, ਗੱਲ ਕਰੋ, ਗੱਲ ਕਰੋ।
ਕਰ ਸੰਤਨ ਕੀ ਤੂਰੇ।
ਆਗੇ ਬਸਨ ਸੁਹੇਲਾ, ਆਗੇ ਬਸਨ ਸੁਹੇਲਾ, ਈਹਾ ਖਾਟ ਚਲੋ ਹਰ ਲਾਹਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ, ਆਗੇ ਬਸਨ ਸੁਹੇਲਾ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਘਾਟ ਚਲੋ
ਹਰ ਲਾਹਾ,
ਆਗੇ ਬਸਨ ਸੁਹੇਲਾ, ਆਗੇ ਬਸਨ ਸੁਹੇਲਾ,
ਆਗੇ ਬਸਨ
ਸੁਹੇਲਾ, ਆਗੇ
ਬਸਨ ਸੁਹੇਲਾ।
ਈਹਾ ਚਲੋ
ਖਾਟ ਚਲੋ ਹਰ ਲਾਹਾ,
ਈਹਾ ਖਾਟ ਚਲੋ
ਹਰ ਲਾਹਾ,
ਆਗੇ ਬਸਨ ਸੁਹੇਲਾ, ਆਗੇ ਬਸਨ ਸੁਹੇਲਾ, ਆਗੇ ਬਸਨ ਸੁਹੇਲਾ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਮਨ ਮੇਰੇ ਭੂਲੇ ਕਪਟ ਨਾ ਕੀਜੈ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਅੰਤ ਨ ਬੇਰਾ ਤੇਰੇ, ਬੇਰਾ ਤੇਰੇ ਜੀ ਪੈ ਲੀਜੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਅੰਤ ਨ ਬੇਰਾ ਤੇਰੇ, ਅੰਤ ਨ ਬੇਰਾ ਤੇਰੇ ਜੀ ਪੈ ਲੀਜੈ। ਮੇਰੇ ਭੂਲੇ ਕਪਟ ਨਾ ਕੀਜੈ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਛਿਨ ਛਿਨ ਤਨ ਛੀਜੈ ਜਰਾ ਜਨਾਵੇ,
ਛਿਨ ਛਿਨ ਤਨ ਛੀਜੈ
ਜਰਾ ਜਨਾਵੇ, ਛਿਨ ਛਿਨ ਤਾਈ ਪਾਣੀ ਨ ਪਾਵੈ। ਅਬ ਤੇਰੀ ਓਟ ਕੋਈ ਪਾਣੀ ਨ ਪਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ।
ਮੰਮੀ ਨੂੰ ਚੜਾ ਲਈ।
ਮਨ ਮੇਰੇ ਭੂਲੇ ਕਪਟ ਨਾ ਕੀਜੈ।
ਲੱਗਾ ਬਾਹਰ ਪੁੱਛਣ। ਕਪਟ ਨਾ ਕੀਜੈ।
ਅੰਤ ਨ ਤੇਰਾ ਤੇਰੇ, ਅੰਤ ਨ ਤੇਰਾ ਤੇਰੇ ਜੀ
ਲੀਜੈ।
ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਕਹਿਤ ਕਬੀਰ ਕੋਈ ਨਹੀਂ ਤੇਰਾ। ਕੋਈ ਨਹੀਂ ਤੇਰਾ। ਕਹਿਤ ਕਬੀਰ ਕੋਈ ਨਹੀਂ ਤੇਰਾ। ਕਹਿਤ ਕਬੀਰ ਕੋਈ ਨਹੀਂ ਤੇਰਾ। ਹਿਰਦੇ ਰਾਮ ਕੀ ਨਾਮ ਜਪੇ ਸਵੇਰਾ। ਹਿਰਦੇ ਰਾਮ ਕੀ ਨਾਮ ਜਪੇ ਸਵੇਰਾ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਅੰਤ ਨਿਬੇਰਾ ਤੇਰੇ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਵਾਹਿਗੁਰੂ।
ਆਵੇ ਸਾਊਂਡ ਥੋੜਾ ਜਿਹਾ ਲਾਂਭੇ ਕਰੋ, ਫਿਰ ਆਵਾਜ਼ ਆਉਣੀ ਆ।
ਵਾਹਿਗੁਰੂ।
ਮੈਂ ਤੁਹਾਨੂੰ ਲਿੰਕ ਪਾਉਣਾ ਤੇ WhatsApp ਤੇ ਪਾ ਦਿਓ, ਲਾਈਵ ਚੱਲਣ ਡਿਆ। ਆਲਾ ਕਰਦੇ ਸਾਰਾ ਕੁਝ। ਲਾਈਵ ਚਲਾ ਤਾ। ਇਹਦਾ ਮੂੰਹ ਪਰੇ ਬੰਨੇ ਕਰ ਦਿੰਦਾ।
ਵਾਹਿਗੁਰੂ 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 ਵਾਹਿਗੁਰੂ। ਆ ਜਾਓ। ਵਾਹਿਗੁਰੂ ਵਾਹਿਗੁਰੂ। ਆ ਜਾਓ, ਆ ਜਾਓ। ਵਾਹਿਗੁਰੂ।
ਮੇਰੇ ਚੱਲਣ ਡਿਆ ਇੱਧਰ, ਤੁਹਾਡੇ ਆਊਗਾ। ਹੋਰ ਵੀ ਫੋਨਾਂ 'ਚ ਸਟੇਟਸ ਪਾਤਾ ਤੁਹਾਡੇ, ਜਿਹੜੇ ਕੋਈ ਵੇਖੂਗਾ।
ਵਾਹਿਗੁਰੂ
ਉਹ ਮੈਂ ਕਿਹਾ ਉਹਦਾ ਮੈਂ ਉਹਦਾ ਨੀ ਗਾ, ਉਹਨੂੰ ਪਰੇ ਬੰਨੇ ਕਰ ਦਈਏ ਨਹੀਂ, ਜਾਂ ਜੁਵੀ ਨੂੰ ਆਖਦੇ ਉਹਨੂੰ ਬੜਾ ਖੋਲ ਕੇ ਉਹਨੂੰ ਪਰੇ ਨੂੰ ਕਰ ਦੇ। ਆਹ ਦੋ ਬਕਸੇ ਆਪਣੇ ਕੋਲ ਹੈਗੇ ਆਵਾਜ਼ ਵਾਲੇ, ਜਾਂ ਤੂੰ ਜਾ ਪੁੱਤ ਆ ਜਾ ਜੀ ਲਾ ਪਰੇ ਨੂੰ ਕਰਦੇ ਜਾਂ ਇਹਨੂੰ ਕਰਦੇ ਇਹਨੂੰ ਤੇ ਜਾਂ ਪਿੰਡ ਨੂੰ ਜਾਂ ਖੋਲ ਕੇ ਕਰ ਕੈਮਰਾ ਬਾਊ।
ਆਹ ਜਿਹੜਾ ਆਹ ਜਿਹੜਾ ਕਿੱਥੇ ਆ ਸਾਊਂਡ ਵਾਲਾ? ਸਾਊਂਡ ਵਾਲਾ ਬਾਬਾ ਆਹ ਜਿਹੜਾ ਠੀਕ।
ਵਾਹਿਗੁਰੂ ਵਾਹਿਗੁਰੂ
ਬੱਦਾ ਹੀ ਬਹੁਤ ਜ਼ਿਆਦਾ ਵਾ ਤੇ ਆ ਪਰੇ ਤਾਰਾਂ ਹੀ ਲਾ ਦਿੰਨਾ ਇਹਦੀਆਂ, ਤੇ ਤਾਰਾਂ ਹੀ ਲਾ ਦਾਂ ਇਹਦੀਆਂ ਮੇਰਾ ਇਰਾਦਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਹੋਰ ਸੁਣਾਓ, ਠੀਕ ਠਾਕ? ਵਧੀਆ ਜੀ।
ਵਾਹਿਗੁਰੂ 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 ਵਾਹਿਗੁਰੂ
ਹੁਣ ਵੇਖੋ, ਲਾਤੀ ਇਹਦੀ ਤੇ।
ਵਾਹਿਗੁਰੂ
ਹੁਣ ਵੇਖੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਲਾਦਾ। ਉਤਲੇ ਤੇ ਚੱਲਣ ਨਹੀਂ ਡੇ।
ਵਾਹਿਗੁਰੂ ਵਾਹਿਗੁਰੂ।
ਉਹ ਬੰਦ ਕੀਤੇ ਉਤਲੇ।
ਵਾਹਿਗੁਰੂ ਵਾਹਿਗੁਰੂ।
ਜਗ ਜੀਵਨ ਐਸਾ ਸੁਪਨੇ ਜੈਸਾ, ਸੁਪਨੇ ਜੈਸਾ, ਜਗ ਜੀਵਨ ਐਸਾ ਸੁਪਨੇ ਜੈਸਾ, ਸੁਪਨੇ ਜੈਸਾ, ਸੁਪਨੇ ਜੈਸਾ, ਜਗ ਜੀਵਨ ਐਸਾ ਸੁਪਨੇ ਜੈਸਾ, ਸੁਪਨੇ ਜੈਸਾ, ਸੁਪਨੇ ਜੈਸਾ।